ਇਹ ਤਸਵੀਰਾਂ batala ਦੇ ਪਿੰਡ ਚੀਮਾ ਖੁੱਡੀ ਦੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਿੱਲੀ ਕਟੜਾ ਐਕਸਪ੍ਰੈਸ ਵੇ ਨੂੰ ਲੈ ਕੇ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿੱਚ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਵੱਡੀ ਗਿਣਤੀ ਵਿੱਚ ਪੁਲਿਸ ਅਧਿਕਾਰੀ ਖੜੇ ਹੋਏ ਨੇ ਤੇ ਦੂਜੇ ਪਾਸੇ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਸ਼ਾਮਲ ਨੇ। ਭਾਰੀ ਪੁਲਿਸ ਬਲ ਤਾਇਨਾਤ ਹੈ, ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਕਿਉਂਕਿ ਮਾਹੌਲ ਹੌਲੀ-ਹੌਲੀ ਗਰਮਾਉਣਾ ਸ਼ੁਰੂ ਹੋ ਜਾਂਦਾ ਹੈ। ਤਾਂ batala ਦੇ ਕਸਬਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਇਹ ਪਿੰਡ ਪੈਂਦਾ ਚੀਮਾ ਖੁੱਡੀ ਵਿਖੇ, ਜਿੱਥੇ ਦਿੱਲੀ ਕਟੜਾ ਐਕਸਪ੍ਰੈਸ ਵੇ ਦੀ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿਚਕਾਰ ਇਹ ਤਣਾਅ ਵਾਲਾ ਮਾਹੌਲ ਬਣ ਜਾਂਦਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਸੀਨੀਅਰ ਮੀਤ ਪ੍ਰਧਾਨ ਦੇ ਵੱਲੋਂ ਦੱਸਿਆ ਗਿਆ ਕਿ ਸੈਂਕੜਿਆਂ ਦੀ ਗਿਣਤੀ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਕਿਸਾਨਾਂ ਦਾ ਇਹ ਇਕੱਠ ਹੋਇਆ ਸੀ ਤੇ ਕਿਸਾਨਾਂ ਦੇ ਵੱਲੋਂ ਐਕਸਪ੍ਰੈਸ ਵੇ ਦੀ ਜ਼ਮੀਨ ਐਕਵਾਇਰ ਕਰਨ ਆਏ ਪ੍ਰਸ਼ਾਸਨ ਦਾ ਧਰਨਾ ਲਗਾ ਕੇ ਵਿਰੋਧ ਕੀਤਾ ਜਾ ਰਿਹਾ ਹੈ। ਦੱਸੀ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਧੱਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਉਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ। ਕਿਸਾਨਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਦੀ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਾਂਗੇ।
ਇਸ ਕਰਕੇ ਪ੍ਰਸ਼ਾਸਨ ਚੜਾ ਕੇ ਲਿਆਂਦਾ। ਵੇਖੋ, ਆਹ ਲੋਕ ਇੱਥੇ ਬੈਠੇ ਆ, ਉੱਥੇ ਵੀ ਸਾਡਾ ਮੋਰਚਾ ਲੱਗਾ ਸ਼ੰਭੂ ਵੀ, ਪਰ ਪਿੱਛੇ ਅਸੀਂ ਤਿੰਨ ਟੀਮਾਂ ਬਣਾਈਆਂ। ਇਸੇ ਕਰਕੇ ਸਾਨੂੰ ਪਤਾ ਵਾ ਵੀ ਇਹ ਸਰਕਾਰਾਂ ਕੀ ਕਰਦੀਆਂ। ਤਿੰਨਾਂ ਦੋ ਟੀਮਾਂ ਇੱਥੇ ਚੱਲਣ ਡਈਆਂ ਕੰਮ, ਉਹ ਇੱਕ ਟੀਮ ਉੱਥੇ ਵਾੜੀ ਆ, ਪਿੱਛੇ ਬਿਠਾਈ ਇੱਕ ਟੀਮ। ਇੱਥੋਂ ਸਾਨੂੰ ਕੋਈ ਵੀ ਪ੍ਰਸ਼ਾਸਨ ਹਰਕਤ ਕਰਦਾ, ਸਾਡੇ ਤੇ ਨਜਾਇਜ਼ ਕਰਦਾ ਵਾ, ਤੇ ਉਸੇ ਵੇਲੇ ਜੀਟੀ ਰੋਡ ਜਿਹੜਾ ਬੰਦ ਕੀਤਾ ਜਾਊਗਾ। ਜਿੰਨਾ ਚਿਰ ਸਾਡੇ ਨਾਲ ਕੋਈ ਫੈਸਲਾ ਨਹੀਂ ਹੁੰਦਾ, ਪੈਲੀ ਇੱਕ ਮਰਲਾ ਵੀ ਨਹੀਂ ਵਾਹੁਣ ਦੇਣੀ ਹੁਣ ਇਹਨਾਂ ਨੂੰ। ਪਹਿਲੋਂ ਤਾਂ ਅਸੀਂ ਆਹ ਫੈਸਲਾ ਕਰ ਲਿਆ, ਤੁਹਾਨੂੰ 1.5 ਕਨਾਲ ਛੱਡ ਦਿੰਦੇ ਆ, ਹੁਣ ਇੱਕ ਅਸੀਂ ਮਰਲਾ ਵੀ ਨਹੀਂ ਵਾਹੁਣ ਦੇਣੀ। ਜੋ ਫੈਸਲਾ ਕਰਨਾ ਪ੍ਰਸ਼ਾਸਨ ਦੇ ਹੱਥ ਆ, ਜੋ ਵੀ ਕਰੂਗਾ ਤੇ ਸਰਕਾਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਹੋ ਰਿਹਾ ਹੈ ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ, as per act, as per rules ਹੀ ਹੋ ਰਿਹਾ। ਕੋਈ ਵੀ ਇਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ।
ਸਰ, ਜਿਹੜਾ ਕਿ ਇੱਥੇ ਚੀਮਾ ਖੁੱਡੀ ਜਿਹੜਾ ਕੰਮ ਚੱਲ ਰਿਹਾ ਆ, ਇਸ ਪੈਲੀ ਦਾ ਤੇ ਕਲੀਅਰ ਆ, ਪੈਸੇ ਦਿੱਤੇ ਗਏ ਹੋਏ ਆ ਜਿੱਥੇ ਕੰਮ ਚੱਲ ਰਿਹਾ ਜੀ?
ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ, ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ ਵੀ।
ਤੇ ਸਰ, ਕਿਸਾਨ ਕਿਸ ਮਸਲੇ ਲਈ ਬੈਠੇ ਆ ਜੀ? ਕੀ ਇਹਨਾਂ ਦਾ ਕੀ ਮਕਸਦ ਕੀ ਬੈਠਣ ਦਾ?
ਅਲੱਗ-ਅਲੱਗ ਇਸ਼ੂਜ਼ ਹੈਗੇ, ਕਈਆਂ ਦਾ ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ, ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ।
ਜੀ ਜੀ
ਕੋਈ ਵੀ ਕਿਸਾਨ ਜਾਂ ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਹਾਈ ਕੋਰਟ ਹੈ।
ਹੂੰ ਜੀ ਜੀ।
ਕਈ ਤਰੀਕੇ ਅੱਗੇ ਰਿਲੀਫ ਲੈਣ ਦੇ।
ਉੱਥੇ ਹੀ ਦੂਜੇ ਪਾਸੇ ਪ੍ਰਸ਼ਾਸਨ ਅਧਿਕਾਰੀ ਐਸਡੀਐਮ batala ਬਿਕਰਮਜੀਤ ਸਿੰਘ ਨੇ ਗੱਲਬਾਤ ਕਰਦੇ ਦੱਸਿਆ ਕਿ ਸਰਕਾਰ ਦੇ ਵੱਲੋਂ ਦਿੱਲੀ ਕਟੜਾ ਐਕਸਪ੍ਰੈਸ ਵੇ ਦੀ ਜ਼ਮੀਨ ਐਕਵਾਇਰ ਕਰਨ ਦੇ ਕਿਸਾਨਾਂ ਨੂੰ ਪੇਮੈਂਟ ਕਰ ਦਿੱਤੀ ਗਈ, ਪਰ ਫਿਰ ਵੀ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨਾਲ ਬੈਠ ਕੇ ਇਸ ਦਾ ਹੱਲ ਕੱਢ ਲਿਆ ਜਾਵੇਗਾ। ਕਿਸਾਨਾਂ ਦੇ ਵਿਰੋਧ ਨੂੰ ਵੇਖਦਿਆਂ ਹੋਇਆਂ ਤੇ ਅਣਸੁਖਾਵੀਂ ਘਟਨਾ ਨਾ ਵਾਪਰੇ ਅਜਿਹੀ ਸਥਿਤੀ ਨੂੰ ਮੁੱਖ ਰੱਖਦਿਆਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ, ਬੈਠ ਕੇ ਮਸਲਾ ਹੱਲ ਕੱਢਾਂਗੇ। ਪਰ ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਧੱਕੇਸ਼ਾਹੀ ਦੇ ਨਾਲ ਪ੍ਰਸ਼ਾਸਨ ਜ਼ਮੀਨ ਐਕਵਾਇਰ ਕਰ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਇਸ ਜ਼ਮੀਨ ਦੀ ਪੇਮੈਂਟ ਦੇ ਦਿੱਤੀ ਗਈ ਹੈ।